ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਜੀ ਕਰ ਰਹੇ ਹਾਂ ਸਫਾਈਆਂ, ਵਿਹੜਾ ਧੋ ਰਹੇ ਹਾਂ। ਪਿਛਲੀ ਸਾਈਡ ਆਪਾਂ ਅੱਗੇ ਵਿਹੜਾ ਜਿਹੜਾ ਧੋਤਾ ਸੀ, ਉਹ ਆਪਣਾ ਇੱਟਾਂ ਵਾਲਾ ਫਰਸ਼ ਧੋਤਾ ਸੀ। ਹੁਣ ਆਪਾਂ ਇੱਧਰ ਸਾਈਡ ਤੇ ਦਰਖਤਾਂ ਵਾਲਾ ਵਿਹੜਾ ਧੋਵਾਂਗੇ, ਨਾਲੇ ਮਗਰੋਂ ਗੈਲਰੀ ਧੋਣੇ ਆ, ਪਾਈਪ ਛੱਡ ਕੇ ਅੱਜ। ਚਲੋ ਜੀ, ਅੱਜ ਆਪਾਂ ਸਫਾਈਆਂ ਕਰਦੇ ਹਾਂ ਤੇ ਨਾਲੇ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਇੱਕ ਵੀਡੀਓ, ਕੰਮ ਤਾਂ ਮੈਂ ਸਾਰਾ ਇੱਕ ਦਿਨ ਹੀ ਕੀਤਾ ਸੀ, ਪਰ ਇੱਕ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ, ਤੇ ਇਸ ਕਰਕੇ ਮੈਂ ਇਹਨਾਂ ਨੂੰ ਸ਼ਾਰਟ ਕਰ ਕਰਕੇ ਪਾਇਆ ਵੀਡੀਓ ਨੂੰ। ਚਲੋ ਜੀ, ਆਪਾਂ ਗੈਲਰੀ ਪਿੱਛੋਂ ਸਾਫ਼ ਕਰਦੇ ਹਾਂ। ਪਾਈਪ ਇਸ ਤਰ੍ਹਾਂ ਮੈਂ ਸ਼ੀਸ਼ਿਆਂ ਦੇ ਉੱਪਰ ਵੀ ਮਾਰ ਦਿੰਦੀ ਹਾਂ, ਕਿਉਂਕਿ ਗਰਦ ਫਰਦ ਲਹਿ ਜਾਂਦੀ ਹੈ ਸਾਰੀ ਇਹਨਾਂ ਦੀ। ਪਰ ਜਿੱਥੇ ਕੋਈ ਲਾਈਟ ਵਾਲਾ ਪਲੱਗ ਆ, ਉੱਥੇ ਬਿਲਕੁਲ ਨਹੀਂ ਇਸ ਤਰ੍ਹਾਂ ਕਰਨਾ। ਥੋੜ੍ਹੀ ਜਿਹੀ ਅਣਗਹਿਲੀ, ਆਪਣੀ ਲਾਪਰਵਾਹੀ ਠੀਕ ਨਹੀਂ ਹੈਗੀ, ਕਿਉਂਕਿ ਜਿੱਥੇ ਪਲੱਗ ਆ ਉੱਥੇ ਨਾ ਪਾਣੀ ਲਾਓ ਸੁੱਚਾਂ 'ਤੇ। ਧੁੱਪ ਬਹੁਤ ਜ਼ਿਆਦਾ ਚੜ੍ਹ ਗਈ, ਸੂਰਜ ਦੇਵਤਾ ਵੀ ਚਮਕਾਂ ਮਾਰ ਰਿਹਾ। ਚਲੋ ਜੀ, ਨਾਲੇ ਤਾਂ ਦਰਖਤਾਂ 'ਚ ਪਾਣੀ ਪੈ ਜਾਊਗਾ, ਨਾਲੇ ਸਫਾਈਆਂ ਹੋ ਜਾਣਗੀਆਂ, ਗਰਦ ਜੀ ਲਹਿ ਜੂ। ਸੰਭਰੀ ਤਾਂ ਆਪਾਂ ਰੋਜ਼ ਜਾਂਦੇ ਹਾਂ, ਭੱਸੀ ਜੀ ਆ ਜਾਂਦੀ ਪਤਾ ਨਹੀਂ ਕਿੱਥੋਂ ਉੱਡ ਉੱਡ ਕੇ। ਲਓ ਜੀ, ਇਹ ਡੇਕ ਆ ਸਾਡੀ, ਡੇਕ ਇਹ ਉੱਪਰੋਂ ਅਸੀਂ ਵੱਢਤੀ ਤੀ, ਇਹ ਦੁਬਾਰਾ ਫੇਰ ਹਰੀ ਹੋ ਗਈ। ਬੌਣੀ ਜੀ ਰਹਿ ਗਈ, ਪਰ ਇਹ ਕੀਲੇ ਜੇ ਤੇ ਹਰੀ ਹੋ ਗਈ ਇਸ ਤਰ੍ਹਾਂ ਦੁਬਾਰਾ, ਜੜ ਚੋਂ ਨਹੀਂ ਕੱਢੀ ਸੀ। ਇੱਥੇ ਭਰਿੰਡਾਂ ਬਹੁਤ ਆ ਜਾਂਦੀਆਂ ਤੇ ਇਹਦੇ ਉੱਤੇ, ਤਾਂ ਕਰਕੇ ਸਾਨੂੰ ਵੱਢਣੀ ਪੈ ਗਈ ਤੇ ਤਾਂ ਦੁਬਾਰਾ ਹੁਣ ਫੇਰ ਆਉਣ ਲੱਗ ਗਏ।
ਚਲੋ ਜੀ, ਆਪਾਂ ਰੋਟੀ ਟੁੱਕ ਦਾ ਕੰਮ ਨਿਬੇੜ ਦਿੱਤਾ ਸੀ ਅੰਦਰ, ਤੇ ਮੈਂ ਆਖਿਆ ਨਾ ਇਹ ਦਰਖਤਾਂ 'ਚ ਪਾਣੀ ਪੈ ਜੂ ਤੇ ਨਾਲੇ ਆਪਾਂ ਵਿਹੜਾ ਧੋ ਦਈਏ। ਇਹ ਮੰਜਾ ਅਸੀਂ ਇੱਕ ਪੱਕਾ ਡਾਹ ਕੇ ਰੱਖਦੇ ਹਾਂ, ਜਦੋਂ ਜੀਅ ਕਰਦਾ ਆ ਕੇ ਬਾਹਰ ਬੈਠ ਜਾਈਦਾ ਇੱਥੇ। ਇੱਥੇ ਵਧੀਆ ਲੱਗਦਾ, ਮੈਨੂੰ ਬਹੁਤ ਵਧੀਆ ਲੱਗਦਾ ਇਸ ਤਰ੍ਹਾਂ ਬੈਠਣਾ ਬਾਹਰੇ, ਕਿਸੇ ਨਾਲ ਗੱਲਾਂ ਕਰਨ ਨਾਲੋਂ ਇੱਥੇ ਹਰੇਵਾਈ 'ਚ ਬੈਠਣਾ ਬਹੁਤ ਵਧੀਆ ਲੱਗਦਾ ਗਾ। ਚਲੋ ਜੀ, ਆਪਾਂ ਨੂੰ ਕਿਸੇ ਦੀਆਂ ਗੱਲਾਂ ਨਾਲੋਂ ਆਪਣੀ ਜ਼ਿੰਦਗੀ ਜਿਉਣੀ ਚਾਹੀਦੀ ਹੈ। ਆਪਾਂ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਪੂਰਾ ਹੱਕ ਆ। ਅਤੇ ਵੀ ਆਪਾਂ ਨੂੰ ਆਪਣੇ ਆਪ ਵੱਲ ਝਾਤੀ ਮਾਰਨੀ ਚਾਹੀਦੀ ਵੀ ਆਪਾਂ ਕੀ ਆ, ਅਤੇ ਆਪਾਂ ਦੂਜਿਆਂ ਬਾਰੇ ਸੋਚਦੇ ਰਹਿੰਦੇ ਹਾਂ, ਆਪਦੇ ਬਾਰੇ ਤਾਂ ਕੁਛ ਸੋਚਦੇ ਨਹੀਂ ਹੈਗੇ। ਖਾਸ ਕਰਕੇ ਮੇਰੀਆਂ ਭੈਣਾਂ, ਸਾਨੂੰ ਤਾਂ ਆਪਦੇ ਬਾਰੇ ਸੋਚਣ ਨੂੰ ਟਾਈਮ ਹੀ ਨਹੀਂ ਮਿਲਦਾ ਹੈਗਾ, ਜਾਂ ਅਸੀਂ ਕੰਮਾਂ ਦੇ ਮਗਰ ਭੱਜੇ ਫਿਰਦੇ ਹਾਂ, ਆਹ ਕਰ ਲਈਏ, ਵਾਹ ਕਰ ਲਈਏ। ਦੇਖੋ ਜੀ, ਜਾਣਾ ਤਾਂ ਜਹਾਨ ਆ, ਨਹੀਂ ਇੱਥੇ ਕੁਛ ਨਹੀਂ ਹੈਗਾ। ਅਤੇ ਕੰਮ ਵੀ ਫੇਰ ਹੀ ਚੰਗੇ ਲੱਗਦੇ ਜੇ ਬੰਦਾ ਤੰਦਰੁਸਤ ਹੋਊਗਾ। ਜੇ ਤੰਦਰੁਸਤ ਨਹੀਂ ਹੈਗਾ ਤਾਂ ਕੰਮ ਵੀ ਵਧੀਆ ਨਹੀਂ ਲੱਗਦੇ। ਅਤੇ ਗਰਮੀ 'ਚ ਆਪਦੀ ਸਿਹਤ ਦਾ ਖਿਆਲ ਰੱਖੋ ਜੀ, ਪਾਣੀ ਵੱਧ ਤੋਂ ਵੱਧ ਪੀਓ ਸਾਰੇ।
ਇਸ ਤਰ੍ਹਾਂ ਅਸੀਂ ਘਰ ਦੀ ਸਫਾਈ ਕਰਦੇ ਹਾਂ ਬਾਹਰੋਂ ਵਿਹੜੇ ਦੀ। ਨਾਲੇ ਦਰਖਤਾਂ ਨੂੰ ਪਾਣੀ ਲੱਗ ਗਿਆ, ਵਿਚਾਰਿਆਂ ਨੂੰ ਸੁੱਕੇ ਪਏ ਸੀ। ਮੈਂ ਤਾਂ ਵੀ ਪਾਈਪ ਮਾਰ ਕੇ ਧੋਤੇ। ਜਿੰਨਾ ਚਿਰ ਮੀਂਹ ਨਹੀਂ ਪੈਂਦਾ ਓਨਾ ਚਿਰ ਇਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ ਹੈਗੀ ਦਰਖਤਾਂ ਨੂੰ। ਹੁਣ ਇੱਕ ਮੀਂਹ ਜਿਹਾ ਪੈ ਜੇ ਤਾਂ ਵਧੀਆ ਰਹੂਗਾ। ਰੱਬ ਵੀ ਬਗੈਰ ਲੋੜੀ ਮੀਂਹ ਪਾਉਂਦਾ, ਜਦੋਂ ਲੋੜ ਨਹੀਂ ਹੁੰਦੀ ਉਦੋਂ ਪਾ ਦਿੰਦਾ, ਜਦੋਂ ਲੋੜ ਹੁੰਦੀ ਉਦੋਂ ਪਾਉਂਦਾ ਨਹੀਂ ਹੈਗਾ। ਦੇਖੋ ਜੀ, ਕੁਦਰਤ ਨਾਲ ਖਿਲਵਾੜ ਵੀ ਆਪਾਂ ਕੀਤਾ ਦਰਖਤਾਂ ਨੂੰ ਵੱਢ ਵੱਢ ਕੇ। ਅਤੇ ਜਿੰਨੀ ਹੋ ਸਕੇ ਆਪਣੇ ਘਰੇ ਆਪਾਂ ਨੂੰ ਪੌਦੇ ਲਾਉਣੇ ਚਾਹੀਦੇ ਨੇ। ਸਾਡੇ ਕੁਛ ਲਾਏ ਹੋਏ ਨੇ, ਕੁਛ ਆਪਦੇ ਆਪ ਹਰੇ ਹੋਏ ਹੋਏ ਨੇ। ਆਹ ਤੂਤ ਵੀ ਆਪਦੇ ਆਪ ਹੀ ਫੁੱਟਿਆ ਹੋਇਆ। ਆਹ ਅਮਰੂਦ ਸਾਡਾ ਬਹੁਤ ਪੁਰਾਣਾ ਗਾ, ਜਦੋਂ ਦਾ ਮੈਨੂੰ ਆਪਾਂ ਘਰ ਪਾਇਆ ਉਦੋਂ ਦਾ ਹੈ ਨਾ ਅਮਰੂਦ ਆਪਣਾ ਹੈਂ। ਹੋਰ ਉਹ ਇੱਕ ਦੂਜਾ ਸੀ ਨਾ, ਉਹਦੇ ਕਿੱਡੇ ਕਿੱਡੇ ਅਮਰੂਦ ਲੱਗਦੇ ਹੁੰਦੇ ਸੀ, ਜਿਹੜਾ ਉਦੋਂ ਪੱਟ ਕੇ ਆਪਾਂ ਲੱਖੀ ਦੇ ਵਿਆਹ ਵੇਲੇ ਕਹਿੰਦੇ ਸੀ ਲਾਵਾਂਗੇ ਦੁਬਾਰਾ। ਅਤੇ ਬਹੁਤ ਵੱਡੇ ਅਮਰੂਦ ਲੱਗਦੇ ਹੁੰਦੇ ਸੀ। ਇੱਕ ਸਾਡੇ ਹੋਰ ਅਮਰੂਦ ਹੁੰਦਾ ਸੀ। ਅਤੇ ਅਮਰੂਦ ਜਦੋਂ ਦਾ ਘਰ ਪਾਇਆ ਉਦੋਂ ਦੀ ਲਾਇਆ ਹੋਇਆ ਜੀ। ਉਦੋਂ ਮਗਰੋਂ ਅਸੀਂ ਇੱਥੇ ਇੱਧਰਲੀ ਸਾਈਡ ਘਾਹ ਲਵਾਇਆ ਸੀ ਅਤੇ ਵਿੱਚ ਫਿਰ ਅਸੀਂ ਪੌਦੇ ਵੀ ਲਵਾਏ ਸੀ, ਫੁੱਲ ਫਲ ਬਹੁਤ ਸੋਹਣੇ ਇੱਥੇ। ਫਿਰ ਉਹਦੇ ਵਿੱਚ ਕੀੜੀਆਂ ਜਿਹੀਆਂ ਆਉਣ ਲੱਗ ਗਈਆਂ, ਬੱਚੇ ਨਿਆਣੇ ਸੀ, ਇਸ ਕਰਕੇ ਅਸੀਂ ਫਿਰ ਪੱਟ ਕੇ ਇੱਥੇ ਫਰਸ਼ ਲਵਾ ਤਾ। ਪਹਿਲਾਂ ਇੱਧਰ ਸਾਡਾ ਥਾਂ ਕੱਚਾ ਰੱਖਿਆ ਹੋਇਆ ਸੀ ਅਤੇ ਇੱਕ ਅਮਰੂਦ ਸਾਡਾ ਰਹਿ ਗਿਆ ਸੀ ਉਦੋਂ, ਦੂਜਾ ਅਮਰੂਦ ਸਾਡਾ ਪੱਟਿਆ ਗਿਆ। ਸਾਨੂੰ ਵਿੱਚ ਹੀ ਵਿਆਹ ਆ ਗਿਆ ਉਦੋਂ, ਇਸ ਕਰਕੇ ਅਮਰੂਦ ਸਾਤੋਂ ਨਾ ਦੂਜੀ ਥਾਂ ਲੱਗਿਆ। ਚੱਕਲਾ ਕੱਢ ਕੇ ਅਸੀਂ ਰੱਖ ਲਿਆ ਤੀ ਅਮਰੂਦ ਦਾ। ਅਤੇ ਇੱਥੇ ਆਪਣੇ ਸਾਰੇ ਘਾਹ ਲਾਏ ਹੋਏ ਸੀ ਉਹ ਪੋਰਚ ਤੱਕ ਧੁਰ ਤੱਕ। ਫਿਰ ਅਸੀਂ ਸ਼ੈੱਡ ਬਣਵਾਇਆ ਗੱਡੀ ਖੜ੍ਹਾਉਣ ਨੂੰ ਪਿੱਛੇ, ਜਿਹੜਾ ਹੁਣ ਕਮਰਾ ਬੰਦ ਕੀਤਾ ਹੋਇਆ ਆਪਣਾ। ਅਤੇ ਗੱਡੀ ਕਾਰਨ ਕੁਛ ਸਾਨੂੰ ਦਰਖਤ ਕੱਢਣੇ ਪਏ ਇੱਥੋਂ ਪੌਦੇ, ਅਤੇ ਨਾਲੇ ਘਾਹ ਪੱਟਣਾ ਪਿਆ। ਗੱਡੀ ਨੂੰ ਫੇਰ ਜਗ੍ਹਾ ਨਹੀਂ ਹੈਗੀ ਖੜ੍ਹਾਉਣ ਨੂੰ, ਕਿੰਨਾ ਮਰਜ਼ੀ ਘਰ ਪਾ ਲਈਏ, ਪਰ ਜੱਟਾਂ ਦੇ ਸੰਦ ਖੜ੍ਹਾਉਣ ਨੂੰ ਫੇਰ ਘਰ ਨਹੀਂ ਹੁੰਦਾ, ਸੰਦ ਫੇਰ ਬਾਹਰੇ ਰਹਿੰਦੇ ਖੜ੍ਹੇ।
ਅਸੀਂ ਉਦੋਂ ਮਗਰੋਂ ਗੱਡੀ ਵਾਸਤੇ ਸ਼ੈੱਡ ਪਾਇਆ ਤੀ ਉਸ ਉਦੋਂ ਅਸੀਂ ਆਲਟੋ ਗੱਡੀ ਨਵੀਂ ਕਢਵਾਈ ਸੀ। ਫਿਰ ਕਹਿੰਦੇ ਵੀ ਇਹਨੂੰ ਧੁੱਪ ਤੋਂ ਸ਼ੈੱਡ ਵੀ ਪਾ ਲਈਏ। ਫਿਰ ਉਹਦਾ ਕਮਰਾ ਬਣਾ ਤਾ ਜੀ ਸਟੋਰ। ਪਹਿਲਾਂ ਨਾ ਉੱਥੇ ਖੁੱਲ੍ਹਵਾਰੀ ਰਸੋਈ ਬਣਾਈ ਹੋਈ ਤੀ, ਵਿੱਚ ਕਾਊਂਟਰ ਕੂੰਟਰ ਲੱਗਿਆ ਹੋਇਆ ਸਾਰਾ। ਅੰਦਰਲਾ ਕਾਊਂਟਰ ਲਾ ਕੇ ਅਸੀਂ ਸੁੰਡ ਉੱਥੇ ਲਾ ਤਾ ਸੀ, ਜਿਹੜਾ ਆਪਣੇ ਅੰਦਰ ਕਾਊਂਟਰ 'ਤੇ ਪੱਥਰ ਲੱਗਿਆ ਹੋਇਆ ਸੀ ਟੋਕਰਾਂ ਨਾਲੇ। ਅਤੇ ਤੁਹਾਡੇ ਨਾਲ ਕਿਸੇ ਦਿਨ ਸ਼ੇਅਰ ਕਰਾਂਗੇ ਉਹ ਕਮਰੇ ਦੀ ਵੀਡੀਓ। ਲਓ ਜੀ, ਹੁਣ ਆਪਾਂ ਜਾਲੀ ਵਾਲੇ ਗੇਟਾਂ ਨੂੰ ਵੀ ਧੋ ਦਿਆਂਗੇ ਪਾਣੀ ਮਾਰ ਕੇ, ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਆ। ਫਿਰ ਜਦੋਂ ਲੱਗ ਜਾਂਦੇ ਹੁੰਦੇ ਬਸ ਫਿਰ ਐਂ ਹੁੰਦਾ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਜਿੰਨਾ ਚਿਰ ਚੁੱਪ ਕਰੇ ਬੈਠੇ ਉਨਾ ਚਿਰ ਚੁੱਪ ਕਰੇ ਬੈਠੇ ਰਹਿੰਦੇ ਹਾਂ। ਫਿਰ ਕੰਮ ਨੂੰ ਇਹ ਜੀਅ ਕਰਨ ਲੱਗ ਜਾਂਦਾ ਵੀ ਹੋਰ ਕਰ ਲਈਏ, ਹੋਰ ਕਰ ਲਈਏ ਕੰਮ। ਚਲੋ ਜੀ, ਆਪਾਂ ਸਕੂਟਰੀ 'ਤੇ ਵੀ ਪਾਣੀ ਮਾਰਤਾ, ਇਹਦੀ ਵੀ ਗਰਦ ਜੀ ਰੇਤਾ ਜਿਹਾ ਲੈ ਜੂ। ਇਹਦਾ ਵੀ ਇਸ਼ਨਾਨ ਕਰਾਤਾ। ਅਤੇ ਆਪਾਂ ਕੰਧ 'ਤੇ ਜਿਹੜੀਆਂ ਦੇਲੀਆਂ ਜਿਹੀਆਂ ਬਣੀਆਂ ਹੋਈਆਂ ਨੇ, ਇਹਨਾਂ 'ਤੇ ਵੀ ਆਪਾਂ ਪਾਣੀ ਲਾ ਦਿਆਂਗੇ। ਇਸ ਤਰ੍ਹਾਂ ਧੋ ਕੇ ਸਾਫ਼ ਹੋ ਜਾਂਦੀਆਂ ਨੇ, ਬਹੁਤ ਵਧੀਆ। ਨਾਲੇ ਮੈਂ ਜਿਹੜੇ ਪੌਦੇ ਲੱਗੇ ਹੋਏ ਨੇ ਇਹਨਾਂ 'ਚ ਪਾਣੀ ਪਾ ਦੂੰ। ਲਓ ਜੀ, ਹੁਣ ਆਪਾਂ ਗੱਡੀ 'ਤੇ ਵੀ ਪਾਣੀ ਮਾਰਤਾ। ਗੱਡੀ ਨੂੰ ਤਾਂ ਕੱਲ੍ਹ ਆਕਾਸ਼ ਧਵਾ ਕੇ ਲਿਆਇਆ ਆਪਾਂ, ਟਾਇਰ ਨਵੇਂ ਲਵਾਇਆ ਗੱਡੀ ਦੇ। ਚੱਲ ਮੈਨੂੰ ਹੁਣ ਐਂ ਹੋ ਗਿਆ ਮੈਂ ਪਾਣੀ ਮਾਰਦਿਆਂ ਉੱਤੇ ਵੀ ਭੋਰਾ। ਨਪਿੰਦਰ ਕਹਿੰਦਾ ਮੰਮੀ ਮੇਰੀ ਗੱਡੀ ਦੀ ਵੀਡੀਓ ਬਣਾ ਕੇ ਭੇਜਿਓ, ਮੈਨੂੰ ਦਿਖਾਇਓ ਫੋਟੋਆਂ, ਮੇਰੀ ਗੱਡੀ ਤੁਸੀਂ ਖਰਾਬ ਕਰੀ ਜਾਂਦੇ ਹੋ। ਬੱਚਿਆਂ ਨੂੰ ਜੀ ਆਪਦੀਆਂ ਚੀਜ਼ਾਂ ਨਾਲ ਬਹੁਤ ਪਿਆਰ ਹੁੰਦਾ। ਜਦੋਂ ਆਪਾਂ ਬੱਚੇ ਖਰੀਦਦੇ ਚੀਜ਼ਾਂ ਨੂੰ ਬਹੁਤ ਸ਼ੌਂਕ ਨਾਲ ਗੱਡੀ ਰੱਖਦਾ ਸੀ ਮੇਰਾ ਬੇਟਾ। ਅਤੇ ਜਦੋਂ ਅਸੀਂ ਉਹਨੂੰ ਸਵੇਰੇ ਉਠਾਉਣਾ ਹੁੰਦਾ ਤਾਂ ਇੱਕ ਹੀ ਅਸੀਂ ਗੱਲ ਕਹਿ ਕੇ ਉਹਨੂੰ ਉਠਾਉਂਦੇ, ਊਂ ਉਹ ਉੱਠਦਾ ਨਹੀਂ ਸੀ। ਅਸੀਂ ਉਹਨੂੰ ਕਹਿੰਦੇ ਨਪਿੰਦਰ ਆਪਣੀ ਗੱਡੀ ਕੋਈ ਲੈਣ ਆਇਆ।
ਅਤੇ ਫਿਰ ਉਹ ਭੜਕ ਦੇਣੇ ਉੱਠ ਕੇ ਖੜ੍ਹਾ ਹੋ ਜਾਂਦਾ, ਕਹਿੰਦਾ ਮੰਮੀ ਮੈਂ ਚਲਾ ਕੇ ਚਲਾ ਕੇ ਲੈ ਕੇ ਜਾਊਂਗਾ। ਉਹਨੂੰ ਐਂ ਹੁੰਦਾ ਵੀ ਗੱਡੀ ਮੈਂ ਇੱਕ ਹੱਥ ਦੀ ਹੋਈ ਚਲਾਵਾਂ, ਵੀ ਇੱਕ ਹੱਥ ਦੀ ਹੋਈ ਚਲਾਈ ਰਹੇ। ਕਹਿੰਦਾ ਮੰਮੀ ਮੈਂ ਨਾਲ ਜਾਊਂਗਾ, ਮੈਂ ਗੱਡੀ ਚਲਾ ਕੇ ਲੈ ਕੇ ਜਾਊਂਗਾ। ਸ਼ੌਂਕ ਹੁੰਦਾ ਜੀ ਮੇਰੇ ਬੱਚਿਆਂ ਨੂੰ ਗੱਡੀਆਂ ਦਾ ਬਹੁਤ ਸ਼ੌਂਕ ਆ, ਵੀ ਸਾਡੇ ਕੋਲ ਆਹ ਗੱਡੀ ਹੋਵੇ, ਆਹ ਗੱਡੀ ਹੋਵੇ। ਅਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ। ਲਓ ਜੀ, ਹੁਣ ਆਪਾਂ ਤਾਹਾਂ ਤੋਂ ਵੀ ਛੱਤ ਤੋਂ ਵੀ ਜਾਲੇ ਜਿਹੇ ਲੱਗੇ ਪਏ ਨੇ, ਉਹ ਵੀ ਆਪਾਂ ਪਾਈਪ ਰਾਹੀਂ ਧੋ ਦਿਆਂਗੇ ਅਤੇ ਆਪਾਂ ਜਿੱਥੇ ਲਾਈਟ ਦੇ ਪਲੱਗ ਨੇ ਉੱਥੇ ਨਹੀਂ ਪਾਣੀ ਮਾਰਾਂਗੇ। ਆਪਣੀ ਵੀਡੀਓ ਜੀ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਅਤੇ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ, ਜੋ ਆਪਣੀ ਵੀਡੀਓ 'ਤੇ ਭੈਣ ਭਰਾ ਆਉਂਦੇ ਆ ਸਾਰੇ ਅਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਆ। ਫੁੱਲ ਵਾਚ ਕਰਿਆ ਕਰੋ ਜੀ ਵੀਡੀਓ, ਫੁੱਲ ਵਾਚ ਕਰਦੇ ਆ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ ਸਾਰਿਆਂ ਦਾ।